8 ਮਾਰਚ 1853 ਈਸਵੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ ਅੱਜ ਦੇ ਦਿਨ ਈਸਾਈ ਬਣ ਚੁੱਕਾ ਸੀਗਾ। ਕੀ ਕਾਰਨ ਸੀ ਮਹਾਰਾਜਾ ਦਲੀਪ ਸਿੰਘ ਦੇ ਈਸਾਈ ਬਣਨ ਦੇ, ਕਿਵੇਂ ਬਣਿਆ, ਇਹ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਦਾ ਜਦੋਂ ਅਕਾਲ ਚਲਾਣਾ ਹੋ ਜਾਂਦਾ ਹੈ ਤੇ ਆਪਣੇ ਹੀ ਪਹਿਲੇ ਹੀ ਗਦਾਰ ਸੀਗੇ, ਪਰ ਹੁਣ ਉਹਨਾਂ ਦੇ ਚਿਹਰੇ ਬਿਲਕੁਲ ਸਾਹਮਣੇ ਆ ਗਏ ਸੀਗੇ। ਡੋਗਰਿਆਂ ਨੇ ਗੋਰਿਆਂ ਦੇ ਨਾਲ ਯਾਰੀ ਪਾਈ। ਸਭ ਤੋਂ ਪਹਿਲਾਂ ਗੋਰਿਆਂ ਨੇ ਇਹ ਕੀਤਾ ਕਿ ਮਹਾਰਾਜਾ ਦਲੀਪ ਸਿੰਘ ਦੇ ਨਾਲ ਉਹਨਾਂ ਦੀ ਮਾਤਾ ਮਹਾਰਾਣੀ ਜਿੰਦ ਕੌਰ ਨੂੰ ਵੱਖਰਾ ਕੀਤਾ ਜਾਵੇ। ਮਹਾਰਾਣੀ ਜਿੰਦ ਕੌਰ ਨੂੰ ਦਲੀਪ ਸਿੰਘ ਦੇ ਕੋਲੋਂ ਵੱਖਰਾ ਕੀਤਾ ਗਿਆ। ਵੱਖ-ਵੱਖ ਥਾਵਾਂ ਤੇ ਮਹਾਰਾਣੀ ਜਿੰਦ ਕੌਰ ਨੂੰ ਕੈਦੀ ਬਣਾ ਕੇ ਰੱਖਿਆ ਗਿਆ। ਕਹਿਣ ਦਾ ਭਾਵ ਕਿ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦ ਕੌਰ ਨੂੰ ਦੋਨਾਂ ਨੂੰ ਵੱਖਰਾ ਵੱਖਰਾ ਕਰ ਦਿੱਤਾ। ਹੁਣ ਇਹ ਵੀ ਦੂਜੀ ਗੱਲ ਸੀਗੀ, ਜਿੰਨਾ ਟਾਈਮ ਮਹਾਰਾਜਾ ਦਲੀਪ ਸਿੰਘ ਪੰਜਾਬ ਦੇ ਮਾਹੌਲ 'ਚ ਰਹੇਗਾ, ਇਹ ਪੰਜਾਬ ਦੇ ਸੱਭਿਆਚਾਰ ਨੂੰ, ਕਲਚਰ ਨੂੰ ਛੱਡ ਨਹੀਂ ਸਕੇਗਾ। ਇਸ ਕਰਕੇ ਇਹਨਾਂ ਨੂੰ ਵੀ ਪੰਜਾਬ 'ਚੋਂ ਕੱਢਿਆ ਜਾਵੇ। 17 ਫਰਵਰੀ 1850 ਈਸਵੀ ਦੇ ਅੰਦਰ ਵੱਖ-ਵੱਖ ਥਾਵਾਂ ਤੋਂ ਵਿਚਰਦੇ ਹੋਏ ਮਹਾਰਾਜਾ ਦਲੀਪ ਸਿੰਘ ਨੂੰ ਫਤਿਹਗੜ੍ਹ ਪਹੁੰਚਾਇਆ ਗਿਆ। ਜਦੋਂ ਫਤਿਹਗੜ੍ਹ ਪਹੁੰਚਾਇਆ ਗਿਆ, ਹੁਣ ਇਹਨਾਂ ਦੇ ਆਲੇ ਦੁਆਲੇ ਦਾ ਸਾਰਾ ਮਾਹੌਲ ਚੇਂਜ ਕਰ ਦਿੱਤਾ ਗਿਆ। ਜਿਹੜੇ ਇਹਨਾਂ ਦੇ ਉਸਤਾਦ ਡਾਕਟਰ ਲੋਗਨ ਨੂੰ ਲਾਇਆ ਗਿਆ, ਦੇਖਭਾਲ ਵਾਸਤੇ ਲੇਡੀਜ਼ ਲੋਗਨ ਨੂੰ ਲਾਇਆ ਗਿਆ। ਜਿਹੜਾ ਇੱਕ ਹਿੰਦੂ ਤੋਂ ਈਸਾਈ ਬਣਿਆ ਹੋਇਆ ਬੰਦਾ ਸੀਗਾ ਭਜਨ ਲਾਲ, ਉਹ ਵੀ ਇਹਨਾਂ ਦੀ ਦੇਖਭਾਲ ਵਿੱਚ ਲਾਇਆ ਗਿਆ। ਕਹਿਣ ਦਾ ਭਾਵ ਜਿੰਨੇ ਵੀ ਸਿੱਖ ਸੇਵਾਦਾਰ ਸੀਗੇ, ਸਾਰਿਆਂ ਨੂੰ ਮਹਾਰਾਜਾ ਦਲੀਪ ਸਿੰਘ ਤੋਂ ਦੂਰ ਕਰ ਦਿੱਤਾ ਗਿਆ। ਹੁਣ ਆਲੇ ਦੁਆਲੇ ਵਾਲਾ ਮਾਹੌਲ ਈਸਾਈਆਂ ਵਾਲਾ ਮਿਲਣਾ, ਪਹਿਰਾਵਾ, ਖਾਣਾ, ਬੋਲੀ ਸਭ ਈਸਾਈਆਂ ਵਾਲੀ ਸੀਗੀ।
ਜਦੋਂ ਆਲੇ ਦੁਆਲੇ ਦਾ ਮਾਹੌਲ ਈਸਾਈਆਂ ਵਾਲਾ ਹੋਇਆ, ਫਿਰ ਕੋਈ ਬਹੁਤਾ ਚਿਰ ਨਹੀਂ ਲੱਗਿਆ 11 ਸਾਲ ਦੇ ਮਹਾਰਾਜਾ ਦਲੀਪ ਸਿੰਘ ਨੂੰ ਈਸਾਈ ਬਣਨ ਵਾਸਤੇ। ਫਿਰ 3 ਕੁ ਸਾਲਾਂ ਤੋਂ ਬਾਅਦ ਅੱਜ ਦੇ ਦਿਨ 8 ਮਾਰਚ 1853 ਈਸਵੀ ਨੂੰ ਮਹਾਰਾਜਾ ਦਲੀਪ ਸਿੰਘ ਨੇ ਖੁਦ ਈਸਾਈ ਬਣਨ ਦੀ ਇੱਛਾ ਆਪਣੀ ਜ਼ਾਹਰ ਕਰ ਦਿੱਤੀ ਸੀਗੀ। ਫਿਰ ਅੱਜ ਦੇ ਦਿਨ ਜਿਵੇਂ ਈਸਾਈ ਬਣਨ ਦੀ ਰੀਤ ਦੇ ਮੁਤਾਬਕ ਮਹਾਰਾਜਾ ਦਲੀਪ ਸਿੰਘ ਨੂੰ 8 ਮਾਰਚ 1853 ਈਸਵੀ ਦੇ ਅੰਦਰ ਪੂਰੇ ਤੌਰ ਤੇ, ਸੰਪੂਰਨ ਤੌਰ ਤੇ ਈਸਾਈ ਬਣਾ ਦਿੱਤਾ ਗਿਆ ਸੀਗਾ। ਸ਼ੇਰੇ ਪੰਜਾਬ ਦਾ ਪੁੱਤਰ ਹੋਵੇ, ਆਲੇ ਦੁਆਲੇ ਦਾ ਮਾਹੌਲ ਐਸਾ ਮਿਲਿਆ ਕਿ ਮਹਾਰਾਜਾ ਦਲੀਪ ਸਿੰਘ ਨੂੰ ਅੱਜ ਦੇ ਦਿਨ ਸਿੱਖੀ ਦੇ ਵਿਹੜੇ ਦੇ ਵਿੱਚੋਂ ਪੁੱਟ ਕੇ ਈਸਾਈਆਂ ਵਾਲੇ ਵਿਹੜੇ ਵਿੱਚ ਖੜਾ ਕਰ ਦਿੱਤਾ। ਜੀਸ਼ੂ ਦੀ ਸੂਲੀ ਤਾਂ ਯਾਦ ਕਰਵਾਤੀ, ਤੱਤੀ ਤਵੀ, ਚਾਂਦਨੀ ਚੌਂਕ, ਸਰਹੰਦ ਦੀਆਂ ਦੀਵਾਰਾਂ, ਚਰਖੜੀ, ਬੰਦ ਬੰਦ, ਸਭ ਕੁਝ ਭੁਲਾ ਦਿੱਤਾ। ਸੋ 8 ਮਾਰਚ 1853 ਈਸਵੀ ਨੂੰ ਸ਼ੇਰੇ ਪੰਜਾਬ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ ਅੱਜ ਦੇ ਦਿਨ ਸੰਪੂਰਨ ਤੌਰ ਤੇ ਈਸਾਈ ਬਣ ਗਿਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।